ਸੱਚ ਦਾ ਸੁਨੇਹਾ ਨਾਲ ਜੁੜੇ ਹੋਏ ਹੋ। ਸਰਪੰਚ ਸੈਣਾ ਸੁਖਵਿੰਦਰ ਸਿੰਘ ਕਲਕੱਤਾ ਦਾ ਪਿਛਲੇ ਦਿਨੀ ਕਤਲ ਹੁੰਦਾ, ਉਸ ਤੋਂ ਬਾਅਦ 6 ਦਿਨ ਧਰਨਾ ਲੱਗਦਾ ਸਹਿਣੇ ਪਿੰਡ ਵਿੱਚ, ਪਰ ਅੱਜ ਸੁਖਵਿੰਦਰ ਸਿੰਘ ਕਲਕੱਤਾ ਦਾ ਸੰਸਕਾਰ ਹੁੰਦਾ। ਐਕਸ਼ਨ ਕਮੇਟੀ ਵਿੱਚ ਜੋ ਮੋਹਤਬਰ ਸੀਗੇ ਸਾਡੇ ਨਾਲ ਮੌਜੂਦ ਨੇ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਜੀ, ਗੱਲਬਾਤ ਕਰਾਂਗੇ। ਖਾਲਸਾ ਜੀ, ਕੀ ਲੱਗਦਾ ਸੀ 6 ਦਿਨ ਧਰਨਾ ਚੱਲਿਆ, ਸਰਕਾਰ ਝੁਕਣ ਵਾਲੀ ਸੀ?
ਨਹੀਂ ਜੀ, ਸਰਕਾਰ ਝੁਕਣ ਵਾਲੀ ਨਹੀਂ ਸੀ, ਸਰਕਾਰ ਝੁਕੀ ਸੀ।
ਅੱਛਾ ਜੀ।
ਇੱਕ ਫੈਸਲਾ ਹੋ ਚੁੱਕਿਆ ਸੀ।
ਜੀ।
ਪਰੰਤੂ ਉਸੇ ਸਮੇਂ ਪਰਿਵਾਰ ਵੱਲੋਂ ਜਿਹੜੀ ਹੈਗੀ ਹੈ ਉਹ ਕਿਹਾ ਗਿਆ ਬਈ ਅਸੀਂ ਤਾਂ ਜੀ ਸੰਸਕਾਰ ਵੀ ਕਰਾਂਗੇ ਤੇ ਧਰਨਾ ਵੀ ਖਤਮ ਕਰਨਾ ਤੇ ਸਾਰਾ ਕੁਝ ਖਤਮ ਕਰਨਾ, ਉਹ ਪ੍ਰਸ਼ਾਸਨ ਦੇ ਨਾਲ ਸਮਝੌਤਾ ਕਰੇ।
ਨਹੀਂ, ਕਾਰਨ ਕੀ ਬਣਿਆ ਤੁਹਾਡੇ ਖਿਆਲ ਨਾਲ, ਸਮਝੌਤਾ ਕਿਵੇਂ ਹੋਇਆ?
ਦੇਖੋ, ਕਾਰਨ ਖਿਆਲ ਜਿਹੜਾ ਹੁੰਦਾ ਉਹ ਤਾਂ ਸ਼ੰਕਾ ਤੇ ਆਧਾਰਿਤ ਹੁੰਦਾ।
ਜੀ।
ਸ਼ੰਕਾ ਦੇ ਆਧਾਰ ਤੇ ਕੋਈ ਦੋਸ਼ ਲਾ ਦੇਣਾ ਉਹ ਚੰਗਾ ਨਹੀਂ ਹੁੰਦਾ।
ਜੀ।
ਉਹਦੇ ਲਈ ਜਿਹੜੀ ਹੈ ਉਹ ਗਵਾਹੀ ਚਾਹੀਦੀ ਹੈ, ਕੋਈ ਠੋਸ ਸਬੂਤ ਚਾਹੀਦਾ।
ਜੀ।
ਪਰੰਤੂ ਇਹ ਗੱਲ ਹੈਗੀ ਹੈ ਵੀ ਜਿਸ ਵੀ ਕਾਰਨ ਕਰਕੇ ਹੋਇਆ, ਭਾਵੇਂ ਕਮਜ਼ੋਰੀ ਕਰਕੇ ਹੋਇਆ, ਭਾਵੇਂ ਉਹ ਰਾਜਨੀਤਿਕ ਦਬਾਅ ਕਰਕੇ ਹੋਇਆ, ਭਾਵੇਂ ਉਹ ਕਿਸੇ ਹੋਰ ਤਰੀਕੇ ਦੇ ਨਾਲ ਹੋਇਆ, ਤੇ ਉਹ ਕਿਸੇ ਵੀ ਕਾਰਨ ਕਰਕੇ ਹੋਇਆ, ਉਹ ਬੇਹੱਦ ਅਫਸੋਸਨਾਕ ਤੇ ਦੁਖਦਾਈ।
ਜੀ। ਐਕਸ਼ਨ ਕਮੇਟੀ ਵਿੱਚ ਸੀ ਤੁਸੀਂ, ਮੰਗਾਂ ਕੀ ਸੀ ਮੇਨ ਐਕਸ਼ਨ ਕਮੇਟੀ ਦੀ?
ਅਸੀਂ ਦੋ ਮੰਗਾਂ ਤੇ ਸੀਮਿਤ ਹੋ ਗਏ ਸੀ ਜੀ। ਮੈਂ ਹੀ ਐਲਾਨ ਕਰਿਆ ਸੀ ਸਟੇਜ ਤੋਂ ਤੇ ਹੱਥ ਖੜੇ ਕਰਾ ਕੇ ਮਨਜ਼ੂਰੀ ਲਈ ਸੀ। ਪਹਿਲੀ ਜਿਹੜੀ ਸਭ ਤੋਂ ਵੱਡੀ ਮੰਗ ਸੀ, ਜਿਹਦੇ ਬਾਰੇ ਕਿਹਾ ਗਿਆ ਸੀ ਕਿ ਬਿਲਕੁਲ ਇਹ ਸਮਝੌਤਾ ਨਹੀਂ ਕਰਨਾ, ਉਹ ਮੰਗ ਇਹ ਸੀ ਕਿ ਲਾਭ ਸਿੰਘ ਉਗੋਕੇ ਐਮਐਲਏ ਹਲਕਾ ਭਦੌੜ, ਉਹਨਾਂ ਦਾ ਜਿਹੜਾ ਨਾਂ ਹੈ ਉਹ ਦੋਸ਼ੀਆਂ ਦੀ ਸੂਚੀ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਇਹ ਕਤਲ ਜਿਹੜਾ ਉਹਨਾਂ ਨੇ ਕਰਵਾਇਆ ਤੇ ਇਸ ਮੰਗ ਤੇ ਕਿਹਾ ਸੀ ਕਿ ਕੋਈ ਸਮਝੌਤਾ ਨਹੀਂ ਹੋ ਸਕਦਾ, ਇਸ ਤੇ ਜਿਹੜੀ ਹੈਗੀ ਹੈ ਕੋਈ ਬਾਰਗੇਨਿੰਗ ਨਹੀਂ ਹੋ ਸਕਦੀ, ਕੋਈ ਨੈਗੋਸ਼ੀਏਸ਼ਨ ਨਹੀਂ ਹੋ ਸਕਦੀ।
ਜੀ। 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 ਵਿੱਚ ਨਾਮ ਹੋਣਾ ਹੀ ਚਾਹੀਦਾ।
ਹਾਂ, ਹੋਣਾ ਚਾਹੀਦਾ, ਕਿਉਂਕਿ ਪਰਿਵਾਰ ਕਹਿੰਦਾ ਕਿ ਜਿਹੜਾ ਹੈਗਾ ਜਿਹੜਾ ਬਿਆਨ ਲਿਖਾਇਆ ਸੀ, ਜਿਹਦੇ ਆਧਾਰ ਤੇ FIR ਦਰਜ ਹੋਇਆ, ਉਸ ਸਮੇਂ ਸੁਰਜੀਤ ਸਿੰਘ ਜਿਹੜਾ ਭਰਾ ਹੈ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ, ਉਸ ਨੇ ਨਾਂ ਲਿਖਾਇਆ ਸੀ, ਪਰੰਤੂ ਉਹ ਨਾਂ ਲਿਖਿਆ ਨਹੀਂ ਗਿਆ।
ਜੀ।
ਤੇ ਇਸ ਦੇ ਲਈ ਸਾਡੀ ਮੰਗ ਇਹ ਸੀ ਕਿ ਸਪਲੀਮੈਂਟਰੀ ਜਿਹੜਾ ਬਿਆਨ ਲਿਖਿਆ ਜਾਵੇ ਇਹ ਸੁਰਜੀਤ ਸਿੰਘ ਦਾ, ਉਸ ਬਿਆਨ ਦੇ ਵਿੱਚ ਲਾਭ ਸਿੰਘ ਉਗੋਕੇ ਦਾ ਨਾਂ ਆ ਜਾਣਾ ਸੀ।
ਜੀ।
ਇਸ ਸੰਬੰਧੀ ਇੱਕ ਅਰਜ਼ੀ ਜਿਹੜੀ ਆ ਸੁਰਜੀਤ ਸਿੰਘ ਵੱਲੋਂ ਪੇਸ਼ ਕੀਤੀ ਗਈ ਸੀ। ਸੁਰਜੀਤ ਸਿੰਘ ਦਾ ਕਹਿਣਾ ਸੀ ਕਿ ਮੈਂ ਨਾਂ ਲਿਖਾ ਰਿਹਾ ਸੀ, ਉਹਨਾਂ ਨੇ ਲਿਖਿਆ ਨਹੀਂ। ਉਹੀ ਕੁਛ ਲਿਖ ਕੇ ਸੁਰਜੀਤ ਸਿੰਘ ਨੇ ਜਿਹੜਾ ਸੀਗਾ ਉਹ ਪ੍ਰਸ਼ਾਸਨ ਨੂੰ ਦਿੱਤਾ ਸੀ ਤੇ ਐਸਐਸਪੀ ਸਾਹਿਬ ਨੇ ਉਹ ਜਿਹੜਾ ਸੀ ਉਹ ਰਸੀਟ ਕਰ ਲਈ ਸੀ ਅਰਜ਼ੀ ਤੇ ਉਹਨੂੰ ਰਿਕਾਰਡ ਤੇ ਰੱਖ ਲਿਆ ਸੀ। ਉਹ ਕਹਿੰਦੇ ਸੀ ਜੀ ਇਹ ਰਿਕਾਰਡ ਤੇ ਆਈ ਹੋਈ ਹੈ, ਬਿਆਨ ਦੀ ਕੀ ਲੋੜ ਹੈ, ਪਰੰਤੂ ਕਾਨੂੰਨ ਮੁਤਾਬਕ ਜਿਹੜਾ ਸੀ ਉਹ ਬਿਆਨ ਲਿਖਣਾ ਜ਼ਰੂਰੀ ਹੈ। ਦਫਾ 161 CrPC ਜਾਬਤਾ ਫੌਜਦਾਰੀ ਦੇ ਤਹਿਤ ਜੇ ਬਿਆਨ ਨਹੀਂ ਲਿਖਿਆ ਜਾਂਦਾ, ਅਰਜ਼ੀ ਤੇ ਕੋਈ ਜਿਹੜੀ ਹੈਗੀ ਆ ਫੈਸਲਾ ਨਹੀਂ ਹੋ ਸਕਦਾ।
ਜੀ।
ਸੋ ਉਹ ਬਿਆਨ ਤੋਂ ਬਿਨਾਂ ਕੋਈ ਕਾਨੂੰਨੀ ਚਾਰਾ ਕੋਈ ਮੰਨੀ ਨਹੀਂ ਜਾ ਸਕਦੀ।
ਜੀ।
ਉਹ ਬਿਆਨ ਲਿਖਣ ਤੇ ਜਦੋਂ ਪਰਿਵਾਰ ਨਾਲ ਸਮਝੌਤਾ ਹੋ ਗਿਆ, ਫਿਰ ਨਿਸ਼ਚਿਤ ਤੌਰ ਤੇ ਜਿਹੜਾ ਹੈਗਾ ਵੜ ਗਏ ਡੀਸੀ ਤੇ ਐਸਐਸਪੀ।
ਜੀ।
ਉਹਨਾਂ ਨੂੰ ਜਿਹੜਾ ਉੱਤੋਂ ਹੁਕਮ ਸੀ, ਉਹ ਤਾਂ ਉਸ ਦੀ ਪਾਲਣਾ ਕਰ ਰਹੇ ਸੀ। ਜੇ ਕਹਾਂ ਆਪ ਪੁੱਛੀਏ ਕਿ ਐਸਐਸਪੀ ਕਿਉਂ ਅੜ ਗਏ ਤੇ ਡੀਸੀ ਕਿਉਂ ਅੜ ਗਏ, ਉਹਨਾਂ ਨੇ ਕੀ ਅੜਨਾ ਸੀ? ਉਹ ਜਿਹੜਾ ਉੱਤੋਂ ਹੁਣ ਸੀਐਮ ਨੇ ਕਹਿਤਾ, ਹੋਮ ਸੈਕਟਰੀ ਨੇ ਕਹਿਤਾ, ਡਾਇਰੈਕਟਰ ਜਨਰਲ ਪੁਲਿਸ ਨੇ ਕਹਿਤਾ, ਜਿਨ੍ਹਾਂ ਨਾਲ ਉਹ ਕਾਨਫਰੰਸ ਕਰ ਰਹੇ ਸੀ, ਉਹ ਅੜ ਗਏ ਤੇ ਉਹ ਗੱਲ ਜਿਹੜੀ ਆ ਉਹ ਖਤਮ ਹੋ ਗਈ।
ਜੀ।
ਜਦੋਂ ਸੰਸਕਾਰ ਕਰਾਤਾ ਤਾਂ ਮੁੱਦਾ ਹੀ ਖਤਮ ਹੋ ਗਿਆ। ਉਹ ਤਾਂ ਸਾਰਾ ਮੁੱਦਾ, ਕਿਉਂਕਿ ਪਰਿਵਾਰ ਤੋਂ ਬਿਨਾਂ ਸਾਡਾ ਅੰਦੋਲਨ ਚੱਲ ਨਹੀਂ ਸਕਦਾ।
ਇੱਕ ਤਾਂ ਮਸਲਾ ਇਹ ਸੀ ਕਿ ਲਾਭ ਸਿੰਘ ਉਗੋਕੇ ਦਾ ਨਾਮ FIR ਵਿੱਚ ਪਾਇਆ ਜਾਵੇ। ਦੂਜੀ ਮੰਗ ਕੀ ਸੀ ਐਕਸ਼ਨ ਕਮੇਟੀ ਦੀ?
ਦੂਜੀ ਮੰਗ ਇਹ ਸੀ ਜੀ ਬਈ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਨੇ ਜਦੋਂ ਉਹਨਾਂ ਦੀ ਮਾਤਾ ਮਲਕੀਤ ਕੌਰ ਸਰਪੰਚ ਸੀਗੇ ਤੇ ਉਸ ਸਮੇਂ ਅਸਲ 'ਚ ਸਰਪੰਚੀ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਹੀ ਕਰ ਰਹੇ ਸੀ।
ਜੀ। ਜੀ।
ਤਾਂ ਉਸ ਸਮੇਂ ਇੱਕ ਤਾਂ ਪੰਚਾਇਤ ਭਵਨ ਦੀ ਉਸਾਰੀ ਕਰੀ ਸੀ ਤੇ ਹੋਰ ਵਿਕਾਸ ਕੰਮ ਕਰੇ ਸੀ।
ਜੀ।
ਉਹ ਕਹਿੰਦੇ ਵੀ ਜਿੰਨੇ ਪੈਸੇ ਲੱਗੇ ਆ, ਉਹ ਬਿੱਲ ਸਾਰੇ ਆਏ ਹੋਏ ਆ, ਬਿੱਲ ਪਾਸ ਵੀ ਹੋਏ ਹੋਏ ਆ, ਪਰੰਤੂ ਇਹਨਾਂ ਨੇ ਪੇਮੈਂਟ ਨਹੀਂ ਕਰੀ।
ਜੀ।
ਉਹ ਕਹਿੰਦੇ ਅਸੀਂ ਆਪਦੀ ਜੇਬ ਚੋਂ ਪੇਮੈਂਟ ਕਰਤੀ ਸੀ, ਅਦਾਇਗੀ ਕਰਤੀ ਸੀ, ਉਹ ਪੈਸੇ ਸਾਨੂੰ ਮਿਲਣੇ ਚਾਹੀਦੇ।
ਅੱਛਾ। ਕਿੰਨੀ ਪੇਮੈਂਟ ਸੀ ਅੰਦਾਜ਼ਾ?
ਅੰਦਾਜ਼ਾ 60 ਲੱਖ ਜੀ।
60 ਲੱਖ?
ਹਾਂ, 60 ਲੱਖ ਪੇਮੈਂਟ ਸੀ। ਬਹੁਤ ਵਧੀਆ ਜਿਹੜਾ ਸ਼ਾਨਦਾਰ ਆਲੀਸ਼ਾਨ ਜਿਹੜਾ ਹੈਗਾ ਪੰਚਾਇਤ ਭਵਨ ਬਣਾਇਆ ਹੋਇਆ, ਹੋਰ ਕਿਸੇ ਪਿੰਡ ਵਿੱਚ ਹੈ ਨਹੀਂ, ਤੇ ਖਰਚਾ ਤਾਂ ਹੋਇਆ ਹੀ ਹੋਇਆ ਸੀ, ਉਹ ਜਾਇਜ਼ ਸੀ ਜਿਹੜਾ 60 ਲੱਖ ਦਾ ਸੀ।
ਪੰਚਾਇਤ ਜੀ।
ਦੂਜੀ ਮੰਗ ਇਹ ਸੀ।
ਜੀ, ਜਿਹੜੀ ਆ 60 ਲੱਖ ਵਾਲੀ ਪੇਮੈਂਟ ਸੀ, ਹੁਣ ਇਹਦੇ ਤੇ ਕੀ ਸਹਿਮਤੀ ਬਣੀ ਹੈ ਪਰਿਵਾਰ ਦੀ, ਪ੍ਰਸ਼ਾਸਨ ਨਾਲ ਕੁਝ ਪਤਾ ਲੱਗਿਆ?
ਦੇਖੋ ਜੀ, ਸਾਡੇ ਕੋਲੇ ਤਾਂ ਪਹਿਲਾਂ 7.5 ਲੱਖ ਪ੍ਰਸ਼ਾਸਨ ਮੰਨਦਾ ਸੀ, ਫਿਰ 15 ਲੱਖ ਮੰਨ ਗਿਆ, ਫਿਰ ਉਹ ਕਹਿੰਦੇ ਸੀ ਅਸੀਂ 30 ਲੱਖ ਦਾ ਕਰ ਦਾਂਗੇ।
ਜੀ।
ਪਰੰਤੂ ਉਹ ਕਹਿੰਦੇ ਜਿਹੜੀ ਪੇਮੈਂਟ ਹੈ ਉਹ ਪੇਮੈਂਟ ਫਰਮਾਂ ਨੂੰ ਮਿਲੂਗੀ।
ਅੱਛਾ ਜੀ।
ਹਾਂ, ਪੇਮੈਂਟ ਅਸੀਂ ਸਿੱਧੀ ਮਾਤਾ ਮਲਕੀਤ ਕੌਰ ਨੂੰ ਜਾਂ ਉਹਨਾਂ ਦੇ ਕਿਸੇ ਨੂੰ, ਸੁਰਜੀਤ ਸਿੰਘ ਨੂੰ ਜਾਂ ਹੋਰ ਕਿਸੇ ਰਿਸ਼ਤੇਦਾਰ ਨੂੰ ਨਹੀਂ ਦੇ ਸਕਦੇ।
ਪਰਿਵਾਰਕ ਮੈਂਬਰ ਨੂੰ ਨਹੀਂ ਦਿੰਦੇ।
ਹਾਂ, ਉਹ ਜਿਹੜੀ ਆ ਉਸੇ ਨੂੰ ਦੇਣੀ ਪਊਗੀ। ਤੇ ਉਹ ਤੇ ਪਰਿਵਾਰ ਕਹਿੰਦਾ ਸੀ ਕਿ ਅਸੀਂ ਪੇਮੈਂਟ ਕਰ ਚੁੱਕੇ ਪਹਿਲਾਂ, ਤਾਂ ਉਹ ਕਹਿੰਦੇ ਸੀ ਵੀ ਅਸੀਂ ਜਿਹੜਾ ਹੈ ਉਹਨਾਂ ਨੂੰ ਉਹ ਜਿਹੜੀਆਂ ਫਰਮਾਂ ਤੋਂ ਤੁਸੀਂ ਪੈਸੇ ਲੈ ਲਿਓ, ਨਹੀਂ ਅਸੀਂ ਇੱਥੇ ਬੁਲਾ ਕੇ ਕਹਿ ਦਾਂਗੇ ਵੀ ਤੁਸੀਂ ਜੇ ਪੇਮੈਂਟ ਲੈ ਲਈ ਤਾਂ ਪੈਸੇ ਵਾਪਸ ਦਿਓ, ਇਹਨਾਂ ਨੂੰ ਦਿਓ।
ਜੀ। ਜੀ।
ਉਹ ਤਾਂ ਇੱਕ ਭਾਈਚਾਰਕ ਗੱਲ ਸੀ ਜੇ ਉਹ ਕਰ ਲੈਂਦੇ।
ਜੀ।
ਪਰੰਤੂ ਉਹ ਗੱਲ ਤਾਂ ਜਦੋਂ ਗੱਲ ਇਸੇ ਦੀ ਪਹਿਲੀ ਮੰਜ਼ ਤੇ ਹੀ ਟੁੱਟ ਗਈ, ਉਹ ਗੱਲ ਨਾਲ ਹੁਣ ਕੋਈ ਸਹਿਮਤੀ ਹੋਈ ਹੈ ਜਾਂ ਨਹੀਂ ਹੋਈ, ਉਸ ਬਾਰੇ ਮੈਨੂੰ ਪਤਾ ਨਹੀਂ ਵੀ ਹੁਣ ਕੀ ਹੋਇਆ।
ਜੀ।
ਪਰੰਤੂ ਸਾਡੇ ਵੇਲੇ ਤਾਂ ਇਹ ਨਹੀਂ 30 ਲੱਖ ਤੱਕ ਸਹਿਮਤੀ ਹੋ ਗਈ ਸੀ।
ਜੀ।
ਪਰੰਤੂ 30 ਲੱਖ ਦਿੱਤਾ ਕੁਛ ਨਹੀਂ ਸੀ। ਉਹ ਕਹਿੰਦੇ ਸੀ ਵੀ ਖਾਸਾ ਚਿਰ ਲੱਗ ਸਕਦਾ।
ਅੱਛਾ ਜੀ।
ਹਾਂ, ਉਹ ਇੱਕਦਮ ਨਹੀਂ ਦਿੱਤੀ ਜਾ ਸਕਦੀ, ਇਹ ਲੰਬਾ ਪ੍ਰੋਸੈਸ ਹੈ, ਕਾਨੂੰਨ ਮੁਤਾਬਕ ਚੱਲੂ। ਤੇ ਨਾਲ ਉਹ ਅੰਡਰਟੇਕਿੰਗ ਮੰਗਦੇ ਸੀ ਸਾਨੂੰ, ਸਾਡਾ ਬਿਆਨ ਲਿਖਣ ਨੂੰ ਰਾਜੀ ਹੋ ਗਏ ਸੀ। ਡੀਸੀ ਸਾਹਿਬ ਨੇ ਮੈਨੂੰ ਕਿਹਾ ਸੀ ਤੁਸੀਂ ਅੰਡਰਟੇਕਿੰਗ ਦਿਓ ਵੀ ਇਹ ਧਰਨਾ ਚੱਕੋਗੇ, ਪੋਸਟਮਾਰਟਮ ਕਰਾਉਂਗੇ, ਧਰਨਾ ਚੱਕੋਗੇ ਫਿਰ। ਮੈਂ ਕਿਹਾ ਮੈਂ ਕਮੇਟੀ ਤੋਂ ਪਾਸ ਕਰਾ ਕੇ ਦਿਊਂ, ਹਾਲਾਂਕਿ ਮੇਰੇ ਕੋਲ ਇਹ ਅਧਿਕਾਰ ਸੀ।
ਜੀ।
ਪਰੰਤੂ ਇਹ ਸੱਤ ਜਨਮ ਵਾਲੀ ਗੱਲ ਹੁੰਦੀ ਹੈ, ਮੈਂ ਇਕੱਲਾ ਹੀ ਕਹਿ ਕੇ ਆ ਜਾ ਉੱਥੇ।
ਤੇ ਹਾਂ, ਸਹਿਮਤੀ ਜ਼ਰੂਰੀ ਸੀ।
ਸਹਿਮਤੀ ਜ਼ਰੂਰੀ ਸੀ।
ਫਿਰ ਇੰਨੇ 'ਚ ਆਪੇ ਆ ਗਏ ਵੀ ਹਾਂ, ਪਹਿਲਾਂ ਕਹਿੰਦੇ ਤੁਸੀਂ ਸੋਚ ਲਓ ਇੱਥੇ, ਅਸੀਂ ਉੱਥੇ ਸੋਚ ਰਹੇ ਸੀ ਜਿਹੜਾ ਕਾਨਫਰੰਸ ਰੂਮ ਹੈ DC ਸਾਹਿਬ ਦਾ ਉੱਥੇ, ਤੇ ਇੰਨੇ 'ਚ ਆ ਗਏ ਵੀ ਸਾਡੀ ਹੋਮ ਸੈਕਟਰੀ ਤੇ ਜਿਹੜੀ ਹੈਗੀ ਡਾਇਰੈਕਟਰ ਜਨਰਲ ਪੁਲਿਸ ਨਾਲ ਗੱਲਬਾਤ ਹੋ ਰਹੀ ਹੈ ਤੇ ਕੱਲ੍ਹ ਤੀ ਆਓ।
ਹੂੰ। ਅੱਛਾ ਜੀ।
ਹਾਂ, ਉਹ ਕੱਲ੍ਹ ਤੇ ਬਸ ਉਹ ਕੱਲ੍ਹ ਦੇ ਕੱਲ੍ਹ ਵਿੱਚ ਉਹ ਜਿਹੜਾ ਰਾਤੋਂ ਰਾਤ ਸਾਰਾ ਕੁਛ ਹੋ ਗਿਆ।
ਹੂੰ।
ਉਹਨਾਂ ਨੇ ਆ ਕੇ ਸਾਡੀ ਮੀਟਿੰਗ 'ਚ ਜਦੋਂ ਅਸੀਂ ਸ਼ਹਿਣੇ ਵਾਪਸ ਗਏ ਆ ਮੀਟਿੰਗ ਕਰਕੇ, ਮੈਂ ਮੀਟਿੰਗ ਸ਼ੁਰੂ ਕਰੀ ਐਕਸ਼ਨ ਕਮੇਟੀ ਦੀ, ਉੱਥੇ ਹੀ ਪੇਸ਼ ਹੋ ਕੇ ਕਹਿਤਾ ਬਈ ਜੀ ਨਾ ਅਸੀਂ ਸੰਘਰਸ਼ ਲੜਨਾ, ਨਾ ਅਸੀਂ ਕੋਈ ਧਰਨਾ।
ਇਹ ਗੱਲ ਕਿਹਨੇ ਕਹੀ?
ਦੇਖੋ, ਉੱਥੇ ਆਏ ਤਾਂ ਪਹਿਲਾਂ ਇਹਨਾਂ ਨੇ 2 ਘੰਟੇ ਆਪਸ ਵਿੱਚ ਮੀਟਿੰਗ ਕਰੀ ਪਰਿਵਾਰ ਨੇ, ਤੇ ਫਿਰ ਉਸ ਤੋਂ ਬਾਅਦ ਮਾਤਾ ਨੂੰ ਤੇ ਭੈਣ ਨੂੰ, ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੇ ਨੂੰ ਉਹਨਾਂ ਨੂੰ ਲਿਆਂਦਾ।
ਹੂੰ। ਅੱਛਾ ਜੀ।
ਉਹਨਾਂ ਨੇ ਕੋਈ ਗੱਲ ਨਹੀਂ ਕਰੀ, ਉਹ ਰੋਂਦੇ ਰਹੇ, ਦੋਹੇ ਜਾਣੀਆਂ ਰੋਂਦੀਆਂ ਰਹੀਆਂ, ਰੋਣ ਤੋਂ ਸਿਵਾਏ ਕੋਈ ਗੱਲ ਨਹੀਂ ਕਰੀ।
ਹੂੰ। ਹੂੰ।
ਤੇ ਫਿਰ ਉੱਥੇ ਇੱਕ ਹੋਰ ਉਹਨਾਂ ਦਾ ਰਿਸ਼ਤੇਦਾਰ ਸੀ ਟੀ-ਸ਼ਰਟ ਪਾ, ਉਹਨਾਂ ਨੇ ਆ ਕੇ ਕਿਹਾ ਜੀ ਮੈਂ ਦੱਸਦਾ ਇਹ ਤਾਂ ਰੋਈ ਜਾਂਦੀ ਹੈ।
ਹੂੰ।
ਫੈਸਲਾ ਆਹ ਹੋਇਆ ਵੀ ਜਿਹੜਾ ਸੰਸਕਾਰ ਵੀ ਕਰਨਾ ਤੇ ਜਿਹੜਾ ਹੈ ਧਰਨਾ ਵੀ ਨਹੀਂ ਲਾਉਣਾ ਤੇ ਆਪਣਾ ਇਹ ਪੋਸਟਮਾਰਟਮ ਵੀ ਕਰਾਉਣਾ।
ਜੀ।
ਫਿਰ ਕਹਿਤਾ ਵੀ ਮਾਤਾ ਠੀਕ ਹੈ, ਉਹ ਚੁੱਪ ਆ ਜੀ, ਬਸ ਉਹ ਠੀਕ ਹੋ ਗਿਆ ਉੱਥੇ, ਮੂੰਹੋਂ ਨਹੀਂ ਕੁਛ ਬੋਲੇ, ਮਤਲਬ ਉਹਨਾਂ ਨੇ ਆਪਦਾ ਦੱਸਤਾ ਸਾਫ਼।
ਅੱਛਾ ਜੀ। ਹੂੰ। ਹੁਣ ਅੱਗੇ ਜੇ ਇੱਕ ਵਾਰੀ ਤਾਂ ਐਕਸ਼ਨ ਕਮੇਟੀ ਭੰਗ ਕਰਤੀ, ਪਰ ਅੱਗੇ ਜੇ ਪਰਿਵਾਰ ਨੂੰ ਤੁਹਾਡੀ ਲੋੜ ਪੈਂਦੀ ਆ, ਤੁਸੀਂ ਕੇਸ ਲੜੋਗੇ?
ਦੇਖੋ ਜੀ, ਗੱਲ ਇਹ ਤਾਂ ਜਿਹੜਾ ਇੱਕ ਐਸਾ ਪ੍ਰਸ਼ਨ ਹੈ ਜਿਹਦਾ ਆਪਾਂ ਜਵਾਬ ਜੇ ਕੋਈ ਗੱਲ ਇਹੀ ਜਿਹੀ ਹੋਊਗੀ ਫੇਰ ਹੀ ਸੋਚਿਆ ਜਾ ਸਕਦਾ।
ਹੂੰ।
ਮੈਂ ਪਹਿਲਾਂ ਹੀ ਜਵਾਬ ਦੇਣਾ ਨਾ ਕੋਈ, ਮੈਂ ਉਹੋ ਜਿਹਾ ਕੀ ਕਹਿੰਦੇ ਹੁੰਦੇ ਨੇ ਲੜਾਕਾ ਯੋਧਾ ਤਾਂ ਹੈ ਨਹੀਂ ਜਿਹੜਾ ਵੀ ਹਰੇਕ ਨਾਲ ਵਿਗਾੜਨੀ ਹੈ ਜਾਂ ਉੱਥੇ ਕਰਨੀ ਹੈ।
ਹੂੰ। ਹੂੰ।
ਹਰੇਕ ਜਵਾਬ ਜਿਹੜਾ ਹੁੰਦਾ ਉਹ ਸੋਚ ਸਮਝ ਕੇ ਦੇਣ ਵਾਲਾ ਹੁੰਦਾ। ਉਹ ਜਿਹੜੀ ਐਕਸ਼ਨ ਕਮੇਟੀ ਹੈ ਸਾਡੀ, ਉਹਦੇ 'ਚ ਬੇਮਿਸਾਲ ਏਕਤਾ ਹੈ, ਇੱਕ ਵੀ ਮੈਂਬਰ ਇੱਧਰ ਉੱਧਰ ਨਹੀਂ ਸੀ, ਸਾਰਿਆਂ ਨੇ ਬੜੀ ਇਮਾਨਦਾਰੀ ਨਾਲ ਤੇ ਸਮਰਪਿਤ ਹੋ ਕੇ ਕੰਮ ਕੀਤਾ।
ਹੂੰ। ਜੀ। ਜੀ।
ਅਸੀਂ ਹੁਣ ਵੀ ਇਕੱਠੇ ਹਾਂ, ਭਾਵੇਂ ਕੋਈ ਕਿਸੇ ਪਾਰਟੀ ਦਾ ਹੋਵੇ।
ਜੀ। ਹੂੰ।
ਐਕਸ਼ਨ ਕਮੇਟੀ ਇੱਕ ਮੱਤ ਹੈ ਸਾਡੀ ਇਤਿਹਾਸਕ ਜਿਹੜੀ ਹੈ, ਉਸ ਦੇ ਵਿੱਚ ਇਹ ਸਾਡੀ ਉਪਲਬਧੀ ਹੈ, ਬਹੁਤ ਵੱਡੀ ਪ੍ਰਾਪਤੀ ਹੈ।
ਹੂੰ। ਜੀ।
ਤੇ ਜਿਵੇਂ ਉਹ ਕਹਿਣਗੇ ਆਪਾਂ ਉਸ ਤਰ੍ਹਾਂ ਸੋਚ ਲਾਂਗੇ, ਹਾਂ, ਫੈਸਲਾ ਕੀਤਾ ਜਾਊ।
ਹੂੰ। ਅੱਛਾ, ਫੈਸਲਾ ਕੀਤਾ ਜਾਊ ਪਹਿਲਾਂ। ਤੁਹਾਡੀ ਜਦੋਂ SSP ਨਾਲ ਮੀਟਿੰਗ ਹੋਈ, ਤੁਹਾਡੀ ਕੋਈ ਤਲਖੀ ਵੀ ਹੋਈ ਸੀ SSP ਨਾਲ ਕਿਸੇ ਗੱਲ ਨੂੰ ਲੈ ਕੇ?
ਦੇਖੋ ਜੀ, ਤਲਖੀ ਤਾਂ SSP ਤੇ DC ਨਾਲ ਦੋਹਾਂ ਨਾਲੇ ਹੋਈ ਸੀ। ਤਲਖੀ ਤਾਂ ਇਸ ਗੱਲ ਪਿੱਛੇ ਹੋਈ ਸੀ ਜਦੋਂ ਉਹ ਅੜ ਜੇ ਕਿ ਜੀ ਅਸੀਂ ਨਹੀਂ ਜਿਹੜਾ ਹੈ ਬਿਆਨ ਲਿਖਦੇ ਉਸ ਗੱਲ ਤੇ।
ਜੀ। ਹੂੰ।
ਉਹ ਕਹਿੰਦੇ ਤੁਸੀਂ ਸਾਨੂੰ ਗਾਈਡ ਨਹੀਂ ਕਰ ਸਕਦੇ, SSP ਸਾਹਿਬ ਕਹਿੰਦੇ ਬਈ ਅਸੀਂ ਕਿਵੇਂ, ਹਾਂ, ਮੈਂ ਕਿਹਾ ਫਿਰ ਤੁਸੀਂ ਵੀ ਨਹੀਂ ਦੱਸ ਸਕਦੇ।
ਹੂੰ। ਸਾਨੂੰ ਨਹੀਂ ਦੱਸ ਸਕਦੇ। ਹੂੰ।
ਇਹ ਤਾਂ ਸਾਡੇ ਉਹ DC ਸਾਹਿਬ ਕਹਿਣ ਲੱਗੇ ਕਿ ਅਸੀਂ ਇੱਥੇ ਕਾਨੂੰਨ ਸਿੱਖਣ ਨਹੀਂ ਆਏ।
ਹੂੰ।
ਮੈਂ ਕਿਹਾ ਫਿਰ ਸਿਖਾਉਣ ਵੀ ਨਹੀਂ ਆਏ।
ਜੀ।
ਹਾਂ, ਉਹ ਤਾਂ ਤਲਖੀ ਤਾਂ ਇਸ ਗੱਲ 'ਤੇ ਸੀ। ਹੁਣ ਅਸੀਂ ਗੱਲ ਉਹਨਾਂ ਦੀ ਸੁਣ ਕੇ ਚੁੱਪ ਤਾਂ ਹੋ ਨਹੀਂ ਸਕਦੇ ਸੀ ਵੀ ਹਾਂ ਮੰਨ ਲੈਂਦੇ ਵੀ ਹਾਂ ਜੀ ਠੀਕ ਹੈ, ਜਿਹੜਾ ਕੋਈ ਕਹਿ ਤਾ DC ਸਾਹਿਬ ਨੇ ਜਾਂ SSP ਸਾਹਿਬ ਨੇ ਕਹਿ ਤਾ, ਪਰੰਤੂ ਪਰਿਵਾਰ ਵੱਲੋਂ ਜਿਹੜਾ ਮੁਨਕਰ ਹੋਣਾ ਸਾਡੇ ਨਾਲ ਬੜਾ ਵੱਡਾ ਧੋਖਾ ਹੋਇਆ।
ਕੀ ਲੱਗਦਾ ਕਿ ਤੁਹਾਡਾ ਇੰਨਾ ਤਜਰਬਾ, ਕਿ ਪਰਿਵਾਰ 'ਤੇ ਪ੍ਰੈਸ਼ਰ ਹੀ ਅਜਿਹਾ ਪਾਇਆ ਗਿਆ, ਧਮਕਾਇਆ ਗਿਆ ਹੋ ਸਕਦਾ, ਜਾਂ ਕੋਈ ਕਿਸੇ ਮਜਬੂਰੀ ਤਹਿਤ ਪਰਿਵਾਰ ਨੇ ਇਹ ਫੈਸਲਾ ਲਿਆ, ਐਂ ਲੱਗਦਾ ਤੁਹਾਨੂੰ?
ਦੇਖੋ ਜੀ, ਇਹ ਤਾਂ ਹੁਣ ਪਰਿਵਾਰ ਨੂੰ ਪਤਾ ਹੋਊ, ਪਰਿਵਾਰ ਸਪਸ਼ਟੀਕਰਨ ਦੇ ਸਕਦਾ ਹੈ। ਪਰ ਜੇ ਹੁਣ ਆਪਾਂ ਕਹੀਏ ਵੀ ਸਾਡੇ ਸਾਹਮਣੇ ਕੋਈ ਉਹਨਾਂ ਨੂੰ ਧਮਕਾਇਆ ਗਿਆ ਜਾਂ ਹੋਰ ਕੀਤਾ ਗਿਆ, ਉਹ ਇੱਕ ਥਾਂ ਤੇ ਮਾੜੀ ਮੋਟੀ ਗੱਲ ਹੋਈ ਸੀ, ਉਹ ਉੱਥੇ ਰਫਾ ਦਫਾ ਹੋ ਗਈ ਸੀ। ਤੇ ਹੁਣ ਉਹ ਕਿਸ ਤਰੀਕੇ ਨਾਲ, ਕਿਸ ਗੱਲ ਪਿੱਛੇ ਸਮਝੌਤਾ ਕੀਤਾ, ਉਹ ਭਾਵਨਾ 'ਚ ਆ ਕੇ, ਜਜ਼ਬਾਤਾਂ 'ਚ ਆ ਕੇ, ਕਮਜ਼ੋਰੀ ਨਾਲ ਕੀਤਾ ਜਾਂ ਦਬਾਅ ਨਾਲ ਕੀਤਾ ਜਾਂ ਕੋਈ ਹੋਰ ਗੱਲਬਾਤ ਹੋਈ ਹੈ, ਉਹ ਤਾਂ ਪਰਿਵਾਰ ਦੱਸ ਸਕਦਾ। ਮੈਂ ਬਿਨਾਂ ਕਿਸੇ ਗਵਾਹੀ ਦੇ, ਬਿਨਾਂ ਠੋਸ ਸਬੂਤ ਦੇ ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾ ਸਕਦਾ, ਨਾ ਮੈਂ ਜ਼ਿੰਦਗੀ ਦੇ ਵਿੱਚ ਲਾਇਆ ਜੇ। ਪਰ ਇੱਕ ਗੱਲ ਬੜੀ ਵੱਡੀ ਹੋਈ ਹੈ ਕਿ ਪਰਿਵਾਰ ਨੇ ਸਾਡੇ ਨਾਲ ਬੜਾ ਵੱਡਾ ਧੋਖਾ ਕੀਤਾ ਤੇ ਪਰਿਵਾਰ ਦੇ ਇਸ ਜਿਹੜੀ ਹੈ ਇਹ ਫੈਸਲੇ ਨਾਲ ਲੋਕਤੰਤਰ ਦਾ ਕਤਲ ਹੋ ਗਿਆ ਤੇ ਅੱਗੇ ਤੋਂ ਕਿਸੇ ਨੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਤੇ ਜਿਹੜਾ ਸੰਘਰਸ਼ ਖਤਮ ਹੋ ਗਿਆ, ਜਿਹੜਾ ਇਤਿਹਾਸਕ ਜਿਹੜਾ ਸੀ ਸੰਘਰਸ਼, ਉਸ ਦਾ ਅੰਤ ਹੋ ਗਿਆ ਤੇ ਪ੍ਰਸ਼ਾਸਨ ਦੀ ਜਿੱਤ ਹੋ ਗਈ ਤੇ ਪ੍ਰਸ਼ਾਸਨ ਨੂੰ ਸਿੱਧਾ ਤੌਰ ਤੇ ਉਹਨਾਂ ਨੇ ਇਹੋ ਜਿਹਾ ਜਿਹੜਾ ਹੈਗਾ ਉਹ ਹੁਲਾਰਾ ਦਿੱਤਾ ਹੈ, ਜਿਹੜਾ ਕਿ ਬਹੁਤ ਮਿਹਨਤ ਨਾਲ ਹੀ ਮਿਟਾਇਆ ਜਾ ਸਕਦਾ ਹੈ। ਸੋ ਪਰਿਵਾਰ ਦਾ ਇਹ ਫੈਸਲਾ ਬੇਹੱਦ ਦੁਖੀ ਕਰਨ ਵਾਲਾ, ਅਫਸੋਸਨਾਕ, ਲੋਕਤੰਤਰ ਦਾ ਵਿਰੋਧੀ ਤੇ ਸਾਰੀਆਂ ਗੱਲਾਂ ਨੈਤਿਕਤਾ ਤੇ ਕਾਨੂੰਨ ਤੇ ਸਾਰਿਆਂ ਦੇ ਉੱਤੇ।
ਐਕਸ਼ਨ ਕਮੇਟੀ ਦੀ ਕੱਲ੍ਹ ਪ੍ਰੈਸ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਐਕਸ਼ਨ ਕਮੇਟੀ ਪਰਿਵਾਰ ਨਾਲ ਨਾਰਾਜ਼ ਸੀ, ਪਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਈ ਪੋਸਟਾਂ ਵੀ ਅਜਿਹੀਆਂ ਪੈ ਰਹੀਆਂ ਕਿ ਐਕਸ਼ਨ ਕਮੇਟੀ ਨੂੰ ਇਸ ਤਰ੍ਹਾਂ ਨਾਰਾਜ਼ਗੀ ਮੀਡੀਆ ਵਿੱਚ ਜ਼ਾਹਿਰ ਨਹੀਂ ਕਰਨੀ ਚਾਹੀਦੀ।
ਬਿਲਕੁਲ ਕੋਈ ਜਿਹੜੀ ਹੈਗੀ ਹੈ ਕੋਈ ਪੋਸਟ ਨਹੀਂ ਪਈ ਜੀ, ਉਹ ਸਿਰਫ ਜਿਹੜੀ ਹੈ 1% ਬੰਦੇ ਵੀ ਨਹੀਂ ਹੋਣੇ, ਮੈਂ ਕਹਿਣਾ 1% ਦਾ ਵੀ 100ਵਾਂ ਹਿੱਸਾ। ਉਹ ਕਈਆਂ ਨੇ ਨੁਕਤਾਚੀਨੀ ਕਰਨੀ ਹੁੰਦੀ ਹੈ, ਉਹਨਾਂ ਨੇ ਆਪਦਾ ਜਿਹੜਾ ਹੈਗਾ ਉਹ ਜਿਹੜਾ ਕੰਮ ਉਹਨਾਂ ਨੂੰ ਮਿਥਿਆ ਹੋਇਆ ਉਹਨਾਂ ਨੇ ਜ਼ਰੂਰ ਕਰਨਾ। ਪਰੰਤੂ ਮੈਂ ਸਮਝਦਾ ਕਿ 99 ਜਿਹੜਾ ਹੈ ਡੈਸੀਮਲ 9% ਜਿਹੜਾ ਹੈ ਉਹ ਸਭ ਨੇ ਹਮਾਇਤ ਕਰੀ ਹੈ। ਇਹ ਕਿਸੇ ਨੇ ਨਹੀਂ ਕਿਹਾ ਵੀ ਐਕਸ਼ਨ ਕਮੇਟੀ ਨੂੰ ਜਿਹੜਾ ਹੈ ਉਹ ਪ੍ਰਗਟ ਨਹੀਂ ਕਰਨੀ ਚਾਹੀਦੀ ਸੀ। ਤੇ ਨੈਤਿਕ ਆਧਾਰ ਤੇ ਜੇ ਐਕਸ਼ਨ ਕਮੇਟੀ ਚੁੱਪ ਹੋ ਜਾਂਦੀ ਤੇ ਸਾਡਾ ਤਾਂ ਸੱਤ ਜਨਮ ਦਾ ਕਲੰਕ ਲੱਗਿਆ ਸੀ।
ਬਿਲਕੁਲ।
ਉਹਨੂੰ ਕੌਣ ਦੂਰ ਕਰਦਾ?
ਇਲਜ਼ਾਮ ਲੱਗਣੇ।
ਇਹ ਜਿਹੜੇ ਮਹਾਪੁਰਸ਼, ਮਹਾਨ ਪੁਰਸ਼ ਉੱਤੋਂ ਉਤਰੇ ਨੇ, ਇਹੋ ਜਿਹੇ ਕਮੈਂਟ ਕਰ ਰਹੇ ਨੇ, ਉਹ ਮਹਾਪੁਰਸ਼ ਨੇ। ਉਹਨਾਂ ਉਹ ਕੀ ਕਹਿੰਦੇ ਹੁੰਦੇ ਨੇ, ਆਪਦੇ ਪੀੜ੍ਹੀ ਥੱਲੇ ਸੋਟਾ ਮਾਰ ਕੇ ਦੇਖ ਲੈਣ। ਉਹ ਕਈ ਇਹ ਗੱਲਾਂ ਕਰਦੇ ਆ ਤਰਕਹੀਨ, ਤੇ ਉਹਨਾਂ ਨਾਲ ਬੰਦਾ ਕੋਈ ਸਹਿਮਤ ਹੁੰਦਾ ਨਹੀਂ। ਤੇ ਵੀ ਤੁਸੀਂ ਗੱਲ ਨਹੀਂ ਕਰਨੀ ਸੀ, ਕੱਲ੍ਹ ਨੂੰ ਕਹਿ ਦੇਣਾ ਸੀ ਜੀ ਐਕਸ਼ਨ ਕਮੇਟੀ ਭੱਜ ਗਈ।
ਬਿਲਕੁਲ।
ਉਹ ਐਕਸ਼ਨ ਕਮੇਟੀ ਜਿਹੜੀ ਆ ਮਿਲ ਗਈ, ਉਹਨਾਂ ਨੇ ਧਰਨਾ, ਅਸੀਂ ਕਿਉਂ ਚੁੱਪ ਰਹਿੰਦੇ? ਜਿੱਥੇ ਸਾਹਮਣੇ ਗੱਲ ਹੋਈ ਆ, ਉਹ ਬਿਲਕੁਲ ਸਹੀ ਫੈਸਲਾ ਸੀ, ਉਹਨੂੰ ਕੋਈ ਲਲਕਾਰ ਹੀ ਨਹੀਂ ਸਕਦਾ, ਕੋਈ ਚੁਣੌਤੀ ਨਹੀਂ ਦੇ ਸਕਦਾ। ਜਿਹੜੇ ਚੁਣੌਤੀ ਦਿੰਦੇ ਨੇ, ਉਹ ਇਹਨਾਂ ਦੇ ਹਮਾਇਤੀ ਨੇ ਪ੍ਰਸ਼ਾਸਨ ਦੇ। ਉਹ ਸਮਝੌਤਾ ਕਰਾਉਣ 'ਚ ਵੀ ਵਿੱਚ ਸੀਗੇ, ਉਹ ਸਾਰੀ ਸਾਜ਼ਬਾਜ਼ ਕਰਾਉਣ 'ਚ ਵੀ ਵਿੱਚ ਸੀਗੇ, ਤੇ ਉਹ ਬੰਦੇ ਜਿਹੜੇ ਖੁਦ ਦੋਸ਼ੀ ਨੇ, ਉਹ ਇਹੋ ਜਿਹੇ ਕਮੈਂਟ ਕਰਦੇ ਆ ਵੀ ਉਹ ਨਾਰਾਜ਼ਗੀ ਜ਼ਾਹਰ ਨਹੀਂ ਕਰਨੀ ਚਾਹੀਦੀ ਸੀ। ਇਹੀ ਜਿਹੀ ਗੱਲ ਤਾਂ ਸੁਣਨ ਦਾ ਵੀ ਕੋਈ ਮਤਲਬ ਨਹੀਂ ਹੈ ਬਈ ਉਹ ਨਾਰਾਜ਼ਗੀ ਜ਼ਾਹਰ ਨਹੀਂ ਕਰਨੀ ਚਾਹੀਦੀ ਸੀ। ਮੈਂ ਉਹ ਨਾਰਾਜ਼ਗੀ ਜਿਹੜੀ ਹੈ ਸਟੇਜ ਤੇ ਦੱਸੀ ਹੈ, ਉਹ ਬੜੇ ਮੈਂ ਹੀ ਐਲਾਨ ਕੀਤਾ, ਬੜੇ ਸਪਸ਼ਟ ਸ਼ਬਦਾਂ 'ਚ ਕੀਤਾ। ਕੱਲ੍ਹ ਨੂੰ ਇਤਿਹਾਸ ਲਿਖਣਾ, ਇਤਿਹਾਸ ਜਿਹੜਾ ਹੈ ਉਹ ਗੰਧਲਾ ਨਾ ਹੋਵੇ।
ਔਰ ਬਿਲਕੁਲ ਜਿਹੜਾ ਸਹੀ ਫੈਸਲਾ ਕੀਤਾ, ਇਤਿਹਾਸ ਇਸ ਨੂੰ ਹਮੇਸ਼ਾ ਮਾਨਤਾ ਦਿੰਦਾ ਰਹੂਗਾ। ਇਹ ਜਿਹੜੇ ਕਮੈਂਟ ਵਾਲੇ ਆ, ਇਹ ਪੰਜ ਚਾਰ ਬੰਦੇ, ਇਹਨਾਂ ਨੇ ਹਰੇਕ ਥਾਂ ਤੇ ਕਮੈਂਟ ਕਰਨਾ ਹੀ ਹੁੰਦਾ, ਇਹ ਪ੍ਰਸ਼ਾਸਨ ਦੇ ਬੰਦੇ ਹੁੰਦੇ ਆ ਤੇ ਇਹ ਬੋਲੀ ਜਾਂਦੇ।
ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਐਡਵੋਕੇਟ।